ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਈਆਂ ਮਹੀਨਿਆਂ ਤੋਂ ਆਪਾਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜਮਾਂ ਦੀ ਮਾਰ ਅੱਜ ਸੁਣਦੇ ਦੇਖਦੇ ਆ ਰਹੇ ਹਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਤੋਂ ਬਚ ਜਾਈਏ। ਤੇ ਫਿਰ ਉਹ ਗੱਲਾਂ ਨਾਲ ਤੇ ਬਚਣ ਨਹੀਂ ਜਾਣਾ, ਨਾ ਭੇਖ ਪਾਉਣ ਦੇ ਨਾਲ ਛੁਟਕਾਰਾ ਮਿਲਣਾ ਤੇ ਨਾ ਹੀ ਗੱਲਾਂ ਦੇ ਨਾਲ ਛੁਟਕਾਰਾ ਸਾਨੂੰ ਮਿਲਣਾ। ਅਸੀਂ ਭਾਵੇਂ ਵੇਦ ਸ਼ਾਸਤਰ, ਧਾਰਮਿਕ ਤੇ ਦੁਨੀਆ ਦੇ ਗ੍ਰੰਥ ਪੜ੍ਹ ਲਈਏ, ਵਿਚਾਰ ਲਈਏ, ਜ਼ਬਾਨੀ ਯਾਦ ਕਰ ਲਈਏ, ਫਿਰ ਵੀ ਕੁਛ ਗੱਲ ਨਹੀਂ ਬਣਨੀ। ਫਿਰ ਇੱਥੋਂ ਤੱਕ ਪਾਤਸ਼ਾਹ ਨੇ ਕਿਹਾ ਕਿ ਜੇ ਤੈਨੂੰ ਦਾਨ ਕਰਨ ਦਾ ਮਾਣ ਹੋਵੇ ਤੇ ਮੈਂ ਤਾਂ ਬਹੁਤ ਵੱਡਾ ਦਾਨੀ ਹਾਂ, ਤੇ ਤੂੰ ਤਾਂ ਉਹਨਾਂ ਦਾਨੀ ਹੋ ਨਹੀਂ ਸਕਦਾ ਜਿੰਨੇ ਜਿੰਨੇ ਵੱਡੇ ਵੱਡੇ ਦੁਨੀਆ ਤੇ ਦਾਨੀ ਹੋਏ ਨੇ। ਦੁਨੀਆ ਵਿੱਚ ਇੱਕ ਰਿਕਾਰਡ ਦਾਨ ਦਾ ਪੈਦਾ ਹੋਇਆ, ਉਹ ਹੋਇਆ ਕਰਨ ਰਾਜੇ ਦਾ, ਦੁਆਪਰ 'ਚ ਕਰਨ ਰਾਜੇ ਦਾ। ਏਡਾ ਵੱਡਾ ਦਾਨੀ ਹੋਣਾ ਬਹੁਤ ਔਖਾ ਹੈ। ਉਹਨੂੰ ਪੁੱਛ ਰਿਹਾ ਇੱਕ ਵਾਰੀ ਵੀ ਤੂੰ ਦਾਨ ਕਰਦਾ, ਇੰਨਾ ਦਾਨ ਕਰਦਾ ਤੂੰ, ਤੇ ਜਦੋਂ ਦਾਨ ਕਰਦਾ ਆ ਤੂੰ ਅੱਖਾਂ ਕਿਉਂ ਬੰਦ ਕਰ ਲੈਂਦਾ? ਦਾਨ ਕਰਨ ਵਾਲੇ ਦੀਆਂ ਤੇ ਅੱਖਾਂ ਦੂਜੇ ਤੇ ਜਾਂਦੀਆਂ ਨੇ। ਦਾਨ ਕਰਨ ਵਾਲੇ ਦੀਆਂ ਅੱਖਾਂ ਜਿਹੜੀਆਂ ਨੇ ਉਹ ਦੂਸਰੇ ਤੇ ਜਾਂਦੀਆਂ, ਦੂਸਰੇ ਨੂੰ ਦੇਖਦੀਆਂ ਨੇ ਵੀ ਇਹ ਕਮਜ਼ੋਰ ਹੈ, ਗਰੀਬ ਹੈ ਵਿਚਾਰਾ, ਮੈਂ ਇਹਨੂੰ ਦਾਨ ਕਰ ਰਿਹਾ। ਹੁੰਦਾ ਨਾ ਏਦਾਂ? ਮਤਲਬ ਹੰਕਾਰ ਦਾਨ ਜੇ ਥੋੜਾ ਬਹੁਤ ਕਰਦਾ ਤੇ ਹੰਕਾਰ ਕਰਦਾ, ਉਹਦੇ ਵੱਲ ਅੱਖਾਂ 'ਚ ਅੱਖਾਂ ਰਲਾ ਕੇ ਵੀ ਮੈਂ ਦਾਨ ਕਰਨ ਲੱਗਾ, ਤੇ ਤੂੰ ਅੱਖਾਂ ਬੰਦ ਕਰ ਦੇਣਾ ਦਾਨ ਦੇਣ ਲੱਗਾ। ਜਦੋਂ ਕਿਸੇ ਦੇ ਹੱਥ ਤੇ ਰੱਖਦਾ ਕੋਈ ਚੀਜ਼, ਤੂੰ ਅੱਖਾਂ ਬੰਦ ਕਰ ਦੇਣਾ। ਬੜਾ ਸੋਹਣਾ ਜਵਾਬ ਦਿੱਤਾ ਸੀ ਕਰਦਾ। ਦੁਨੀਆ ਦਾ ਸਭ ਤੋਂ ਵੱਡਾ ਦਾਨੀ ਭਗਤ ਨਹੀਂ ਹੋਇਆ ਉਹ, ਜੇ ਕਿ ਭਗਤ ਸੀ, ਉਹ ਰਾਜਾ ਸੀ। ਉਹਨੂੰ ਪੁੱਛਿਆ ਕਿਸੇ ਨੇ ਵੀ ਅੱਖਾਂ ਕਿਉਂ ਬੰਦ ਕਰ ਲੈਣਾ ਦਾਨ ਦੇਣ ਲੱਗਾ? ਉਹ ਕਹਿਣ ਲੱਗਾ, ਸੁਣੋ ਪਿਆਰਿਓ, ਮੇਰਾ ਤਾਂ ਕੁਝ ਹੈ ਨਹੀਂ ਜਿਹੜਾ ਮੈਂ ਦੇਵਾਂ, ਮੇਰਾ ਕੁਝ ਨਹੀਂ, ਜਿਹੜਾ ਮੈਂ ਦੋ ਜਿਹੜਾ ਮੈਂ ਦੇ ਰਿਹਾ ਨਾ ਮੇਰਾ ਨਹੀਂ, ਇਹ ਤਾਂ ਖੁਦ ਖੁਦਾ ਦਾ ਹੈ ਜਿਹੜਾ ਮੈਂ ਦੇ ਰਿਹਾ ਹਾਂ। ਉਹਨੇ ਮੈਨੂੰ ਦਿੱਤਾ ਹੈ ਤੇ ਮੈਂ ਅੱਗੇ ਦੇ ਰਿਹਾ। ਮੈਂ ਤੇ ਇੱਕ ਉਹੀ ਵਿੱਚ ਵਿਚੋਲਾ ਫਸਿਆ ਫਿਰਦਾ ਹਾਂ, ਮੈਂ ਤੇ ਇੱਕ ਵੈਸੇ ਵਿਚੋਲਾ ਜਿਹਾ ਫਸਿਆ ਫਿਰਦਾ ਹਾਂ, ਮੇਰਾ ਕੁਝ ਨਹੀਂ ਇਹਦੇ ਵਿੱਚ। ਆ ਬੈਠੇ ਨੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਆਪਣੇ ਕੋਲ, ਇਹਨਾਂ ਨੂੰ ਵੀ ਇਹ ਗੱਲ ਕਹੀ, ਮੇਰਾ ਮੁਝ ਮੇ ਕੁਝ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ। ਕਮਾਲ ਕਰਤੇ ਵੀ ਜੋ ਕੁਛ ਹੈ ਸੋ ਤੇਰਾ ਆ, ਜੋ ਕੁਝ ਹੈ ਮੇਰੇ ਕੋਲ ਤੇਰਾ ਹੈ, ਮੇਰਾ ਤਾਂ ਕੁਝ ਵੀ ਨਹੀਂ ਗਾ, ਤੇ ਤੇਰਾ ਹੀ ਦਿੱਤਾ ਮੈਂ ਦੇ ਰਿਹਾ ਹਾਂ।
ਮੇਰਾ ਇਹਦੇ ਵਿੱਚ ਕੀ ਤੁਕ ਆ? ਮੈਂ ਤੇ ਵਿੱਚ ਵਿਚਾਲੇ ਬਸ ਫਸਿਆ। ਇਹ ਗੱਲ ਕਰਨ ਰਾਜੇ ਨੇ ਕਹੀ ਦੁਆਪਰ ਦੇ ਨੇ। ਕਹਿੰਦਾ ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਮੈਂ ਉਸ ਮਾਲਕ ਦਾ ਦਿੱਤਾ ਹੋਇਆ ਤੇ ਨਾ ਮੈਨੂੰ ਮੇਰਾ ਲੋਕ ਰਹਿ ਲੈ, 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 ਲੈ ਰਹੇ ਨੇ, ਦਿੱਤਾ ਮਾਲਕ ਦਾ ਦੇ ਰਿਹਾ, ਨਾਮ ਲੋਕ ਮੇਰਾ ਲੈ, ਲੈ ਰਹੇ ਨੇ, ਵੀ ਰਾਜਾ ਦਾਨੀ ਬਹੁਤ ਹੈ ਵੱਡਾ। ਇਹ ਗੱਲ ਕਿਸੇ ਕਿਸੇ ਕਿਸ ਨਾ ਸੀ, ਹਰੀਸ਼ ਚੰਦਰ ਰਾਜੇ ਨੇ ਵੀ ਕਹੀ ਸੀਗੀ ਇਹ ਗੱਲ, ਉਹ ਵੀ ਬਹੁਤ ਵੱਡਾ ਦਾਨੀ ਹੋਇਆ ਸੀ। ਉਹਨੇ ਵੀ ਇਹ ਗੱਲ ਕਹੀ ਸੀ ਵੀ ਮੇਰਾ ਤਾਂ ਕੁਝ ਨਹੀਂ ਹੈ, ਜੇ ਉਹ ਦੇ ਜਾਂਦਾ ਤਾਂ ਮੈਂ ਅੱਗੇ ਵੰਡ, ਮੈਂ ਤਾਂ ਵੰਡਣ ਵਾਲਾ ਹਾਂ, ਅੱਗੇ ਸਪਲਾਈ ਕਰਨ ਵਾਲਾ ਹਾਂ, ਨੌਕਰ ਲਾ ਲਓ ਮੈਨੂੰ, ਨੌਕਰ ਸਮਝ ਲਓ ਵੀ ਉਹਦੇ ਦਿੱਤੀ ਹੋਈ ਚੀਜ਼ ਨੂੰ ਮੈਂ ਅੱਗੇ ਦੇ ਰਿਹਾ, ਮੇਰਾ ਕੀ ਆ? ਤੇ ਸਾਡਾ ਪਤਾ ਕੀ ਸੁਭਾਅ ਆ? ਸਾਡਾ ਪਤਾ ਕੀ ਸੁਭਾਅ? ਸਾਡਾ ਸੁਭਾਅ ਚੰਦਰ ਪਿਆਰੇ, ਮੈਂ ਗ੍ਰੰਥੀ ਦੀ ਡਿਊਟੀ ਕਰਦਾ ਸੀ, ਉੱਥੇ ਨਾ ਜਦੋਂ ਭੋਗ ਪੈਣਾ ਅਖੰਡ ਪਾਠ ਦੇ, ਸਹਿਜ ਪਾਠ ਦਾ, ਤੇ ਜਿਹੜਾ ਚੜਾਵਾ ਕਰਨਾ ਲੋਕਾਂ ਨੇ ਤਿਲ ਫੁੱਲ ਲਿਆਣ ਕੇ ਭੇਟਾ ਕਰਨੀ ਸਤਿਗੁਰਾਂ ਦੇ, ਕਿਸੇ ਨੇ ਰੁਪਈਆ ਰੱਖਿਆ, ਕਿਸੇ ਨੇ ਦੋ ਰੱਖੇ, ਕਿਸੇ ਨੇ ਦਸ ਰੱਖੇ, ਕਿਸੇ ਨੇ ਪੰਜਾਹ ਰੱਖੇ। ਤੇ ਜਦੋਂ ਭੋਗ ਪੈ ਜਾਣਾ ਤੇ ਉਹ ਪੈਸੇ ਗਿਣਨ ਵਾਸਤੇ ਕਮੇਟੀ ਨੇ ਇਕੱਠੀ ਹੋ ਜਾਣਾ, ਤੇ ਫਿਰ ਪਰਚੀ ਕੱਟਣੀ, ਪਰਚੀ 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 ਕੱਟਣੀ, ਕਿਹਦੀ ਕੱਟਣੀ? ਘਰ ਵਾਲੇ ਦੀ, ਜਿਹਨੇ ਪਾਠ ਰੱਖਿਆ ਸੀ। ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਭਰਾਵੋ ਕੁਝ ਸੰਗ ਆਉਣੀ ਚਾਹੀਦੀ ਆਪਾਂ ਨੂੰ। ਵਸਤ ਪਰਾਈ, ਵਸਤ ਪਰਾਈ ਤੇ ਹੰਕਾਰ ਸਾਡਾ, ਵਸਤ ਪਰਾਈ ਤੇ ਹੰਕਾਰ ਸਾਡਾ। ਕਹਿੰਦੇ ਸਮਝੇ ਨਹੀਂ। ਮੈਂ ਕਿਹਾ ਤਿਲ ਫੁੱਲ ਭੇਟਾ ਕਰਨ ਵਾਲੇ ਕੋਈ ਸੀਗੇ, ਦਾਨ ਕਰਨ ਵਾਲੇ ਕੋਈ ਸੀਗੇ, ਤੇ ਤੂੰ ਤਾਂ ਦਾਨ ਪੁੰਨ ਕਰਦਾ ਸੀਗਾ, ਤੂੰ ਤਾਂ ਦਾਨ ਪੁੰਨ ਕਰਦਾ ਸੀਗਾ, ਲੰਗਰ ਪਾਣੀ ਛਕਾਉਣਾ ਸੀ ਲੋਕਾਂ ਨੂੰ, ਤਾਂ ਇਹ ਧਰਮ ਦਾ ਕੰਮ ਕੀਤਾ ਤੂੰ। ਆਹ ਜਿਹੜਾ ਤੂੰ ਬੀਜ ਬੀਜ ਰਿਹਾ ਬੁਰਾ ਬੀਜ ਆ, ਪੈਸੇ ਲੋਕਾਂ ਦੇ ਨੇ, ਪਰਚੀ ਆਪਦੇ ਨਾਂ ਕਟਾਉਣਾ ਤੂੰ ਵੀ ਇੰਨਾ ਚੜਾਵਾ ਫਲਾਨਾ ਸਿੰਘ ਦੇ ਘਰ ਤੋਂ ਹੋਇਆ, ਇਹ ਤੇਰੇ ਥੋੜ੍ਹੇ ਸੀ ਪੈਸੇ, ਤੂੰ ਤਾਂ ਪਤਾ ਨਹੀਂ ਕੋਈ ਮੱਥਾ ਟੇਕਿਆ ਹੋਵੇ ਕਿ ਨਾ ਟੇਕਿਆ ਹੋਵੇ। ਹੁੰਦਾ ਏਦਾਂ ਵੀ ਹੁੰਦਾ ਆ, ਲੋਕ ਮੱਥਾ ਟੇਕਦੇ, ਘਰ ਵਾਲੇ ਕਈ ਵਾਰ ਟੇਕਦੇ ਹੀ ਨਹੀਂ। ਗੱਲ ਸਮਝ ਵਿੱਚ ਆ ਗਈ। ਕਹਿਣ ਲੱਗੇ ਬਾਬਾ ਜੀ ਗੱਲ ਠੀਕ ਆ, ਅੱਜ ਤੋਂ ਲੈ ਕੇ ਪਰਚੀ ਨਹੀਂ ਕਟਾਵਾਂਗੇ, ਸਿੱਧਾ ਗੁਰੂ ਦੀ ਗੋਲਕ 'ਚ ਪਾ ਦੇਵਾਂਗੇ ਜਾਂ ਜਿੱਥੇ ਕਿਤੇ।